ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Sukh Lattia channel ਦੇ ਨਾਲ। ਸੋ ਕਿਰਪਾ ਕਰਕੇ ਵੀਡੀਓ ਨੂੰ ਚਲਦੀ ਚਲਦੀ ਸ਼ੇਅਰ ਜ਼ਰੂਰ ਕਰੀ ਚੱਲੋ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਭਾਖੜਾ ਡੈਮ, ਪੌਂਗ ਡੈਮ, ਆਪਣਾ ਰਾਵੀ ਨਦੀ, ਥੀਨ ਡੈਮ, ਸਤਲੁਜ, ਬਿਆਸ, ਹਰੀਕੇ ਹੈੱਡਵਰਕਸ ਤੇ ਹੁਸੈਨੀ ਵਾਲਾ ਹੈੱਡਵਰਕਸ ਦੀ ਜਿਹੜੀ ਅੱਜ ਆਪਾਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ 5 ਅਗਸਤ 2025 ਦਿਨ ਮੰਗਲਵਾਰ। ਸੋ ਕਿਰਪਾ ਕਰਕੇ ਵੀਡੀਓ ਜ਼ਰੂਰ ਸ਼ੇਅਰ ਕਰੋ, ਅਫਵਾਹਾਂ ਤੋਂ ਬਚ ਕੇ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਅੱਜ ਕਿਊਸਿਕ ਬੇਸਡ ਜਿਹੜੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਜਿਹੜੇ ਭੈਣ ਭਰਾਵਾਂ ਨੇ ਅਜੇ ਤੱਕ ਆਪਣਾ ਚੈਨਲ Sukh Lattia YouTube channel subscribe ਨਹੀਂ ਕੀਤਾ, ਉਹ ਸਬਸਕ੍ਰਾਈਬ ਕਰਕੇ ਰੱਖ ਲਓ ਤਾਂ ਜੋ ਸਹੀ ਜਾਣਕਾਰੀ ਤੁਹਾਡੇ ਤੱਕ ਸਹੀ ਸਮੇਂ ਜਿਹੜੀ ਪਹੁੰਚਦੀ ਰਹੇ। ਸੋ ਕਿਰਪਾ ਕਰਕੇ ਵੀਡੀਓ ਦੇਖਣ ਤੋਂ ਪਹਿਲਾਂ ਤੁਸੀਂ ਆਪਣਾ ਕਮੈਂਟਾਂ ਦੇ ਵਿੱਚ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੋ, ਕਿਹੜੇ ਦਰਿਆ ਦੇ ਤੁਸੀਂ ਨੇੜੇ ਰਹਿੰਦੇ ਹੋ ਤੇ ਉੱਥੇ ਜਿਹੜਾ ਪਾਣੀ ਦਾ ਲੈਵਲ ਕਿੰਨਾ ਚੱਲ ਰਿਹਾ, ਤਾਂ ਜੋ ਹੋਰ ਜਿਹੜੇ ਭੈਣ ਭਰਾ ਨੇ ਉਹ ਕਮੈਂਟ ਦੇਖ ਕੇ ਅੰਦਾਜ਼ਾ ਲਗਾ ਸਕਣ। ਸੋ ਅੱਜ ਆਪਾਂ ਗੱਲ ਕਰਦੇ ਹਾਂ ਭਾਖੜੇ ਡੈਮ ਦੀ। ਭਾਖੜੇ ਡੈਮ ਦੀ ਸਵੇਰੇ 6 ਵਜੇ ਦੀ ਗੱਲ ਕਰੀਏ 5 ਅਗਸਤ 2025, ਤਾਂ ਜੇਕਰ ਆਪਾਂ ਪਾਣੀ ਪੂਰਾ ਆਉਣ ਦੀ ਸ਼ਮਤਾ ਦੇਖੀਏ, ਪਾਣੀ ਕਿੰਨਾ ਠਹਿਰ ਸਕਦਾ, ਤਾਂ 1685 ਫੁੱਟ ਉਸ ਦੇ ਵਿੱਚ ਜਿਹੜਾ ਪਾਣੀ ਠਹਿਰਨ ਦੀ ਜਿਹੜੀ ਸ਼ਮਤਾ। ਜੇਕਰ ਅੱਜ ਆਪਾਂ ਗੱਲ ਕਰੀਏ 5 ਅਗਸਤ 2025 ਸਵੇਰੇ 6 ਵਜੇ ਦੀ ਉਸ ਦੇ ਲੈਵਲ ਦੀ, ਤਾਂ ਲਗਭਗ ਉਸ ਦਾ ਜਿਹੜਾ ਲੈਵਲ ਆ 1633.19 ਫੁੱਟ 'ਤੇ ਜਿਹੜਾ ਪਹੁੰਚ ਚੁੱਕਾ। ਜੇਕਰ ਉਸ ਦੇ ਵਿੱਚ ਪਾਣੀ ਆਉਣ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ 56,052 ਕਿਊਸਿਕ ਜਿਹੜਾ ਪਾਣੀ ਆ ਰਿਹਾ ਤੇ ਅਗਲੇ ਪਾਸੇ ਨਿਕਾਸੀ ਦੀ ਗੱਲ ਕਰੀਏ ਤਾਂ 23,735 ਕਿਊਸਿਕ ਜਿਹੜਾ ਪਾਣੀ ਆ ਸਤਲੁਜ ਦਰਿਆ ਦੇ ਵਿੱਚ ਛੱਡਿਆ ਜਾ ਰਿਹਾ ਹੈ। ਸੋ ਆਪਾਂ ਨੂੰ ਪਤਾ ਕਿ ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਮੀਂਹ ਪੈ ਰਹੇ ਹਨ, ਭਾਰੀ ਮੀਂਹ ਪੰਜਾਬ ਦੇ ਵਿੱਚ ਵੀ ਲਗਾਤਾਰ ਪੈ ਰਹੇ ਹਨ, ਜਿਸ ਕਰਕੇ ਜਿਹੜਾ ਪਾਣੀ ਦਾ ਪੱਧਰ ਆ ਉਹ ਲਗਾਤਾਰ ਵੱਧਦਾ ਜਾ ਰਿਹਾ। ਸੋ ਸਾਰਿਆਂ ਨੂੰ ਮੈਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਦਰਿਆਵਾਂ, ਨਾਲਿਆਂ, ਨਦੀਆਂ ਦੇ ਕੰਢੇ ਨਾ ਜਾਓ, ਕਿਉਂਕਿ ਥੋੜ੍ਹੇ ਦਿਨ ਜਿਹੜਾ ਪਾਣੀ ਆ ਉਹ ਲਗਾਤਾਰ ਵੱਧਦਾ ਜਾ ਰਿਹਾ। ਪੌਂਗ ਡੈਮ ਦੇ ਵਿੱਚ ਵੀ ਪਾਣੀ ਜਿਹੜਾ ਬਹੁਤ ਵੱਡੇ ਲੈਵਲ 'ਤੇ ਲਗਾਤਾਰ ਜਿਹੜਾ ਵੱਧਦਾ ਜਾ ਰਿਹਾ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੇ ਬੱਦਲ ਫਟ ਰਹੇ ਹਨ, ਭਾਰੀ ਮੀਂਹ ਪੈ ਰਹੇ ਹਨ। ਜੇਕਰ ਆਪਾਂ ਪੌਂਗ ਡੈਮ ਦੀ ਅੱਜ ਗੱਲ ਕਰੀਏ 5 ਅਗਸਤ 2025 ਦੀ, ਤਾਂ ਪੌਂਗ ਡੈਮ ਜਿਹੜਾ ਪੂਰਾ ਪਾਣੀ ਰੱਖਣ ਦੀ ਸ਼ਮਤਾ ਵਾ 1400 ਫੁੱਟ ਆ। ਜੇਕਰ ਸਵੇਰੇ 6 ਵਜੇ ਦੀ ਗੱਲ ਕਰੀਏ ਤਾਂ ਲਗਭਗ ਜਿਹੜਾ ਪਾਣੀ ਆ 59,337 ਕਿਊਸਿਕ ਜਿਹੜਾ ਪਾਣੀ ਇਸ ਦੇ ਵਿੱਚ ਆ ਰਿਹਾ। ਜੇਕਰ ਨਿਕਾਸੀ ਦੀ ਗੱਲ ਕਰੀਏ ਤਾਂ 18,386 ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਜਿਹੜਾ ਬਿਆਸ ਨਦੀ ਦੇ ਵਿੱਚ ਛੱਡਿਆ ਜਾ ਰਿਹਾ। ਸੋ ਬਿਆਸ ਨਦੀ ਦੇ ਵਿੱਚ ਕਾਫੀ ਵੀਰ ਕਹਿ ਰਿਹਾ ਕਿ ਸਾਡੇ ਜਿਹੜਾ ਦਰਿਆਵਾਂ ਦੇ ਕੰਢੇ ਜਿਹੜਾ ਪਾਣੀ ਪਹੁੰਚ ਚੁੱਕਾ, ਉਹ ਕਮੈਂਟ ਕਰਕੇ ਜ਼ਰੂਰ ਦੱਸਣ ਕਿਹੜੇ ਏਰੀਏ ਵੇ। ਇੱਧਰ ਆਪਣੇ ਕੁਛ ਧੁੰਦਾ ਪਿੰਡ ਸ਼ਾਇਦ ਇੱਦਾਂ 5-7 ਵੀਰ ਇੱਕ ਕਮੈਂਟ ਕਰ ਦਿੰਦਾ ਕਿ ਸਾਡੇ ਪਿੰਡ ਜਿਹੜੇ ਆ ਕਾਫੀ ਡੁੱਬ ਚੁੱਕੇ ਨੇ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਪਿੰਡਾਂ ਵਿੱਚ ਜਾ ਕੇ ਉਹਨਾਂ ਦੀ ਮਦਦ ਜ਼ਰੂਰ ਕਰੋ ਤਾਂ ਜੋ ਉਹਨਾਂ ਦੀ ਔਖੀ ਘੜੀ ਦੇ ਵਿੱਚ ਆਪਾਂ ਉਹਨਾਂ ਦੀ ਬਾਂਹ ਫੜ ਸਕੀਏ। ਜੇਕਰ ਆਪਾਂ ਰਾਵੀ ਨਦੀ ਦੀ ਗੱਲ ਕਰੀਏ, ਥੀਨ ਡੈਮ ਦੀ ਗੱਲ ਕਰੀਏ, ਤਾਂ ਜਿਹੜਾ ਪੂਰਾ ਪਾਣੀ ਰੱਖਣ ਦੀ ਸਮਤਾ ਵਾ ਜਿਹੜੀ 1731.98 ਫੁੱਟ 'ਤੇ ਆ। ਜੇਕਰ ਅੱਜ 5 ਅਗਸਤ 2025 ਸਵੇਰੇ 6 ਵਜੇ ਦੀ ਗੱਲ ਕਰੀਏ ਥੀਨ ਡੈਮ ਦੀ, ਤਾਂ ਜਿਹੜਾ ਥੀਨ ਡੈਮ ਦਾ ਲੈਵਲ ਆ ਲਗਭਗ 1692.90 ਫੁੱਟ 'ਤੇ ਜਿਹੜਾ ਪਹੁੰਚ ਚੁੱਕਾ।
ਜੇਕਰ ਗੱਲ ਕਰੀਏ 1731 ਤੋਂ ਲਗਭਗ ਜਿਹੜਾ ਇਹ ਆਪਣਾ 39 ਕੁ ਫੁੱਟ ਜਿਹੜਾ ਲਗਭਗ 40 ਕੁ ਫੁੱਟ ਜਿਹੜਾ ਨੀਚੇ ਰਹਿ ਚੁੱਕਾ ਹੈ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਇਸ ਦੇ ਵਿੱਚ ਪਾਣੀ ਆਉਣ ਦੀ, ਤਾਂ ਜਿਹੜਾ ਪਾਣੀ ਇਸ ਦੇ ਵਿੱਚ 23,131 ਕਿਊਸਿਕ ਪਾਣੀ ਆ ਰਿਹਾ। ਨਿਕਾਸੀ ਦੀ ਗੱਲ ਕਰੀਏ ਤਾਂ 11,558 ਕਿਊਸਿਕ ਜਿਹੜਾ ਪਾਣੀ ਅੱਜ 5 ਅਗਸਤ 2025 ਸਵੇਰੇ 6 ਵਜੇ ਜਿਹੜਾ ਥੀਨ ਡੈਮ ਦੇ ਵਿੱਚ ਆ ਰਿਹਾ। ਜੇਕਰ ਹਰੀਕੇ ਦੀ ਅਪਡੇਟ ਆਪਾਂ ਦੇਖੀਏ ਜੀ 5 ਅਗਸਤ 2025 ਸਵੇਰੇ 6 ਵਜੇ ਦੀ, ਤਾਂ ਜਿਹੜਾ ਅਪਸਟ੍ਰੀਮ ਆ ਪਾਣੀ ਹਰੀਕੇ ਹੈਡ ਤੇ ਪਹੁੰਚ ਰਿਹਾ ਲਗਭਗ 47,418 ਕਿਊਸਿਕ ਜਿਹੜਾ ਪਾਣੀ ਆ ਹਰੀਕੇ ਹੈਡ ਤੇ ਜਿਹੜਾ ਪਹੁੰਚ ਰਿਹਾ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ ਤਾਂ 24,372 ਕਿਊਸਿਕ ਜਿਹੜਾ ਪਾਣੀ ਆ ਉਹ ਡਾਊਨਸਟ੍ਰੀਮ ਕੀਤਾ ਜਾ ਰਿਹਾ। ਜੇਕਰ ਆਪਾਂ ਫਿਰੋਜ਼ਪੁਰ ਫੀਡਰ ਦੀ ਗੱਲ ਕਰੀਏ ਤਾਂ ਲਗਭਗ 9101 ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਫੀਡਰ ਦੇ ਵਿੱਚ ਦਿੱਤਾ ਜਾ ਰਿਹਾ। ਜੇਕਰ ਰਾਜਸਥਾਨ ਫੀਡਰ ਦੀ ਗੱਲ ਕਰੀਏ ਤਾਂ ਲਗਭਗ 13,795 ਕਿਊਸਿਕ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਦੇ ਵਿੱਚ ਦਿੱਤਾ ਜਾ ਰਿਹਾ। ਜੇਕਰ ਮਹੂ ਕਨਾਲ ਦੀ ਗੱਲ ਕਰੀਏ ਤਾਂ 150 ਕਿਊਸਿਕ ਜਿਹੜਾ ਪਾਣੀ ਆ ਮਹੂ ਕਨਾਲ ਦੇ ਵਿੱਚ ਦਿੱਤਾ ਜਾ ਰਿਹਾ। ਜੇਕਰ ਹੁਸੈਨੀਵਾਲਾ ਦੀ ਗੱਲ ਕਰੀਏ ਹੈੱਡਵਰਕਸ ਦੀ ਦੁਪਹਿਰੇ 1 ਵਜੇ ਦੀ 5 ਅਗਸਤ 2025 ਦੀ, ਤਾਂ ਜਿਹੜਾ ਉਸ ਦਾ ਲੈਵਲ ਆ 16.40 ਫੁੱਟ ਤੇ ਚੱਲ ਰਿਹਾ ਤੇ ਪਹੁੰਚ ਜਿਹੜੀ ਆ 32,626 ਕਿਊਸਿਕ ਜਿਹੜਾ ਪਾਣੀ ਆ ਪਹੁੰਚ ਜਿਹੜੀ ਹੋ ਰਹੀ ਆ। ਸੋ ਕਿਰਪਾ ਕਰਕੇ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਚੱਲੋ, ਵੱਧ ਤੋਂ ਵੱਧ ਗਰੁੱਪਾਂ ਵੀ ਵੀਡੀਓ ਸ਼ੇਅਰ ਕਰੋ ਤਾਂ ਜੋ ਹਰ ਘਰ ਹਰ ਫੋਨ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਸਹੀ ਜਾਣਕਾਰੀ ਜਿਹੜੀ ਆ ਸਾਰੇ ਫੋਨਾਂ ਤੱਕ ਪਹੁੰਚ ਸਕੇ। ਅਫਵਾਹਾਂ ਤੋਂ ਬਚ ਕੇ ਰਹੋ, ਸੁਚੇਤ ਰਹੋ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ। ਜਿੱਥੇ ਜਿੱਥੇ ਜਿਹੜਾ ਤੁਹਾਡਾ ਪਾਣੀ ਆ ਰਿਹਾ, ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਆਪਣੇ ਪਿੰਡ ਦਾ ਨਾਮ ਜ਼ਰੂਰ ਲਿਖੀ ਚੱਲੋ ਤਾਂ ਜੋ ਜਿਹੜੀ ਸਹੀ ਜਾਣਕਾਰੀ ਆ ਕਮੈਂਟ ਦੇਖ ਕੇ ਜਿਹੜੇ ਹੋਰ ਜਿਹੜੇ ਭੈਣ ਭਰਾ ਨੇ ਉਹ ਜਿਹੜੀ ਆਪਣੀ ਤੁਹਾਡੇ ਕਮੈਂਟ ਦੇਖ ਕੇ ਜਿਹੜਾ ਆਪਣਾ ਆਪਣਾ ਜਿਹੜਾ ਅੰਦਾਜ਼ਾ ਲਗਾ ਸਕਣ। ਤੇ ਬਾਕੀ ਤੁਸੀਂ ਕਮੈਂਟਾਂ ਵਿੱਚ ਇਹ ਵੀ ਦੱਸਿਆ ਕਰੋ ਕਿ ਤੁਹਾਨੂੰ ਜਿਹੜੀ ਆਪਣੀ ਜਾਣਕਾਰੀ ਉਹ ਕਿਸ ਤਰ੍ਹਾਂ ਦੀ ਲੱਗਦੀ ਆ, ਤਾਂ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਈ ਸਾਲਾਂ ਤੋਂ ਅੱਗੇ ਵੀ ਆਪਾਂ ਤੁਹਾਨੂੰ ਜਿਹੜੀ ਜਾਣਕਾਰੀ ਸਹੀ ਪਹੁੰਚਾਉਣ ਦੀ ਕੋਸ਼ਿਸ਼ ਲਗਾਤਾਰ ਕਰਦੇ ਰਹਿੰਦੇ ਹਾਂ ਤੇ ਹੁਣ ਵੀ ਜਿਹੜੀ ਕੋਸ਼ਿਸ਼ ਕਰਾਂਗੇ ਕਿ ਲਗਾਤਾਰ ਜਿਹੜੀ ਤੁਹਾਨੂੰ ਆਪਾਂ ਜਾਣਕਾਰੀ ਸਹੀ ਸਮੇਂ ਜਿਹੜੀ ਦਿੰਦੇ ਰਹੀਏ। ਸੋ ਇੱਦਾਂ ਦੇ ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। Sukh Lattia YouTube Facebook channel ਨੂੰ ਸਬਸਕ੍ਰਾਈਬ ਕਰਕੇ ਰੱਖ ਲਓ। ਆਪਾਂ ਤੁਹਾਨੂੰ ਜਿਹੜੀ ਪਲ ਪਲ ਦੀ ਖਬਰ ਆ ਸਹੀ ਸਮੇਂ ਸਹੀ ਜਿਹੜਾ ਮੌਕੇ ਜਿਹੜੀ ਤੁਹਾਨੂੰ ਪ੍ਰੋਵਾਈਡ ਲਗਾਤਾਰ ਕਰਵਾਉਂਦੇ ਰਵਾਂਗੇ, ਮਿੰਟ ਮਿੰਟ ਦੀ ਜਿਹੜੀ ਖਬਰ ਆ। ਸੋ ਵੱਧ ਤੋਂ ਵੱਧ ਵੀਡੀਓ ਜਿਹੜੀ ਗਰੁੱਪਾਂ ਵਿੱਚ ਸ਼ੇਅਰ ਕਰੋ ਤੇ Sukh Lattia ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ।